ਬੱਕਰਾ ਮੰਡੀ ਹੈ ਜੀ। ਬਹੁਤ ਵਧੀਆ ਮਾਲ ਪਹੁੰਚਿਆ ਜੀ ਮੰਡੀ ਦੇ ਵਿੱਚ। ਆਥਣ ਦਾ ਟਾਈਮ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੌਦੇ ਵਧੀਆ ਹੋਏ ਅੱਜ, ਸੌਦੇ ਮਾੜੇ ਨਹੀਂ ਹੋਏ। ਤੁਹਾਨੂੰ ਉਧਰ ਚੱਲ ਕੇ ਵੀ ਦਿਖਾਉਣੇ ਆ ਜੀ। ਤੇ ਮੰਡੀ ਦਾ ਐਡਰੈਸ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। JATT LIFE ਛਿਹੱਤਰ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਮੇਮਣੇ ਪਹੁੰਚੇ ਆ। ਜੇ ਕਿਸੇ ਨੇ ਖਰੀਦਣੇ ਆ ਬੱਕਰੇ, ਦੇਖੋ ਅੱਜ ਸੌਦੇ ਬਹੁਤ ਹੋ ਗਏ ਜੀ, ਸੌਦੇ ਬਹੁਤ ਹੋ ਗਏ। ਲਾਲ ਬੱਕਰੇ ਆ ਜੀ, ਦੇਖ ਸਕਦੇ ਹੋ। ਓਏ ਆ ਕੱਢੋ, ਪਾਈ ਬੈਠਾ ਬਈ ਓਏ। ਲਓ ਜੀ ਮਿੱਤਰੋ, ਉਹ ਬੱਕਰੀ ਆ ਗਈ ਜੀ।
ਬੱਕਰਾ ਬੱਕਰੀ ਤੈਨੂੰ ਕਿਹੜੇ ਬੰਦੇ ਕੋਲੇ ਬੱਕਰਾ ਯਾਰ, ਉਹ ਖਾਲੀ ਕਿਉਂ ਰੱਖੂਗਾ?
ਬੜਾ ਚਿਰ ਪਿੱਛੋਂ ਆਂਡੇ ਵਾਲਿਆ।
ਹਾਂ, ਹੋਰ ਠੀਕ ਆ ਬਾਈ?
ਠੀਕ ਆ, ਬਹੁਤ ਵਧੀਆ। ਨਾ ਜਿਹੜਾ ਬਹੁਤ ਚਿਰ ਪਿੱਛੋਂ ਆਇਆ।
ਹਾਂ ਹਾਂ।
ਟਰੈਕਟਰ ਵੇਚ ਗਿਆ?
ਨਾ, ਹਜੇ ਖੜਾ।
ਖੜਾ, ਠੀਕ ਹੈ। ਲੋ ਵੀ ਇਹਦੇ ਕੋਲ ਟਰੈਕਟਰ ਹੈਗਾ, ਆਸਾ ਟਰੈਕਟਰ ਜੇ ਕਿਸੇ ਨੇ ਲੈਣਾ ਹੈਗਾ ਬੋਲ ਦੇ ਵਿੱਚ।
ਬੱਕਰੀਆਂ ਪਿੱਛੇ ਬੱਟਾ ਸੱਟਾ ਵੀ ਲਾ ਲਾਂਗੇ।
ਟਰੈਕਟਰ ਦਾ।